ਪੰਚਾਇਤ ਬਣਾਈ ਗਈ, ਕੀ ਕਹਿਣਾ ਚਾਹੋਗੇ ਇਸ?
ਦੋ ਹਜ਼ਾਰ ਚੌਵੀ ਦੀ ਸਰਬਸੰਮਤੀ ਨਾਲ ਪਿੰਡ ਦੀ ਸਾਧ ਸੰਗਤ ਨੇ ਸਰ ਮੈਨੂੰ ਸਰਪੰਚ ਚੁਣਿਆ ਹੈ। ਮੈਂ ਆਪਣੀਆਂ ਡਿਊਟੀਆਂ ਜਿਹੜੀਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ, ਜਿਸ ਤਰ੍ਹਾਂ ਸਾਡੀ ਅਰਦਾਸ ਕਰਕੇ ਪੂਰੀ ਪੰਚਾਇਤ ਚੁਣੀ ਗਈ ਹੈ। ਪਿੰਡ ਬਰਿਆਰ, ਜ਼ਿਲ੍ਹਾ ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ। ਅੱਜ ਸਾਡੇ ਪਿੰਡ ਦੇ ਵਿੱਚ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਤ ਸਰਦਾਰ ਸਤਪਾਲ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ। ਬਾਕੀ ਸੱਤ ਮੈਂਬਰ ਚੁਣੇ ਗਏ ਹਨ, ਜਿਹਦੇ ਵਿੱਚ ਦੋ ਲੇਡੀਜ਼ ਹੈ, ਪੰਜ ਜੈਂਟ ਨੇ। ਅਸੀਂ ਗੁਰਦੁਆਰਾ ਸਾਹਿਬ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ।
ਅੱਜ ਕਿਸ ਤਰ੍ਹਾਂ ਮਨ 'ਚ ਖਿਆਲ ਹੈ ਕਿ ਪਿੰਡ ਦੀ ਸਰਬਸੰਮਤੀ ਕੀਤੀ ਜਾਵੇ ਤੇ ਤਾਂ ਜੋ ਵਿਕਾਸ?
ਇਹ ਸਾਰੀ ਪਿੰਡ ਦੀ ਸਾਧ ਸੰਗਤ ਨੇ ਮਿਲ ਕੇ ਸਰਬਸੰਮਤੀ ਕੀਤੀ ਹੈ।
ਕਿਹੋ ਜਿਹੀ ਸੋਚ ਅਪਣਾਓਗੇ ਬਤੌਰ ਸਰਪੰਚ ਜ਼ਿੰਮੇਵਾਰੀ?
ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ, ਸਾਰੇ ਮੇਰੇ ਪੰਚ, ਸਾਰੀ ਪਿੰਡ ਦੀ ਸੰਗਤ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ। ਕੋਈ ਵੀ ਕਾਰਜ ਕਰਨਾ, ਪਹਿਲਾਂ ਮਤਾ ਪਾਸ ਕੀਤਾ ਜਾਏਗਾ, ਉਹਦੇ ਬਾਅਦ ਚ ਕਾਰਜ ਕੀਤਾ ਜਾਏਗਾ।
ਜੇਕਰ ਪਿੰਡ ਦੀ ਨੁਹਾਰ ਦੇਖੀ ਜਾਏ ਤਾਂ ਪਿੰਡ ਦੀ ਨੁਹਾਰ ਤਾਂ ਪਹਿਲਾਂ ਹੀ ਬੜੀ ਵਧੀਆ ਹੋਈ।
ਹਾਂ, ਨੌਜਵਾਨ ਸਾਡੇ ਪਿੰਡ ਦੀ ਜਿਹੜੀ ਨੌਜਵਾਨ ਸਭਾ ਹੈ, ਸਭ ਤੋਂ ਵਧੀਆ ਵਧੀਆ ਕੰਮ ਕਰਦੇ ਨੇ। ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਆ ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ, ਕਿਉਂਕਿ ਬਹੁਤ ਪੈਸਾ
ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ, ਜਿਹਦੇ 'ਚ ਸਾਨੂੰ ਗੌਰਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ। ਇੱਕ ਤੇ ਪੰਜ ਲੱਖ ਰੁਪਇਆ ਦਿੰਦੇ ਨੇ ਕਾਰ ਕੰਮ ਕਰਨ ਵਾਸਤੇ, ਦੂਸਰਾ ਸਟੇਡੀਅਮ, ਉਹਦੇ ਬਾਅਦ 'ਚ ਗਰਾਊਂਡ, ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ।
ਪਿੰਡਾਂ 'ਚ ਲੜਾਈ ਝਗੜੇ ਨੂੰ
ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ। ਸਰਬਸੰਮਤੀ ਨਾਲ ਜਿਸ ਪਿੰਡ ਵਿੱਚ ਪੰਚਾਇਤ ਬਣਦੀ ਹੈ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਬਣਾਉਣੀ ਚਾਹੀਦੀ ਹੈ।
ਇਹਦਾ ਮਤਲਬ ਕਿ ਸਰਕਾਰ ਦੀ ਜਿਹੜੀ ਗੱਲ ਕਹੀ ਉਹਦਾ ਅਸਰ ਹੋ ਗਿਆ, ਪੰਜ ਲੱਖ ਦੇ ਨਾਲ ਜਿਹੜਾ ਉਹਨਾਂ ਨੇ ਕੀਤਾ ਐਲਾਨ।
ਹਾਂਜੀ, ਅਸਰ ਹੋ ਗਿਆ ਜੀ।
ਪਿੰਡ ਦੀ ਪੰਚਾਇਤ ਦੇ ਵਿੱਚ ਮਹਿਲਾਵਾਂ ਦਾ ਬੜਾ ਇੱਕ ਜ਼ੋਰ ਹੁੰਦਾ ਆ, ਮਹਿਲਾਵਾਂ ਦੇ ਵਿਕਾਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਮਹਿਲਾਵਾਂ ਨੂੰ ਨਾਲ ਲੈ ਕੇ ਤੁਰਾਂਗੇ। ਜੋ ਵੀ ਕਾਰਜ ਹੋਣਗੇ ਸਾਡੇ, ਅਸੀਂ ਗਾਂਹ ਵਧੂ। ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਵੀ ਜੇ ਮੈਂ ਮਹਿਲਾ ਬਣੀ ਹੈਗੀ ਆ ਪੰਚ ਤੇ ਮੈਂ ਆਪਣੇ ਹਸਬੈਂਡ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜੀ। ਜਿੱਥੇ ਸਰਪੰਚ ਦੇ ਨਾਲ ਜਾਣਾ ਉਹ ਚਾਹਾਂਗੇ, ਮੈਂ ਉਹਦੇ ਨਾਲ ਜਾਵਾਂਗੀ। ਕਿਸੇ ਸਰਕਾਰੀ ਵੀ ਜਾਣਾ ਹੋਵੇ, ਅਸੀਂ ਪਹਿਲਾਂ ਪਹਿਲਾਂ ਤੋਂ ਹੀ ਅਸੀਂ ਇਹ ਕੰਮ ਕਰਦੇ ਆਏ ਹਾਂ ਤੇ ਹੁਣ ਵੀ ਅਸੀਂ ਯੋਗਦਾਨ ਦੇ ਵਿੱਚ ਕਰਾਂਗੇ ਅੱਗੇ ਵੀ ਇਸ ਪਿੰਡ ਵਿੱਚ।
ਅੱਜ ਪਿੰਡ ਦੇ ਵਿੱਚ ਬਤੌਰ ਮੈਂਬਰ ਪੰਚਾਇਤ ਕਿਸ ਤਰ੍ਹਾਂ ਦਾ ਲੱਗ ਰਿਹਾ ਔਰ ਕੀ ਮਾਹੌਲ ਆ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ ਵਿੱਚ ਐਤਕੀ ਬਹੁਤ ਵਧੀਆ ਮਾਹੌਲ ਹੈ, ਸ਼ਾਂਤੀ ਮਾਹੌਲ ਹੈ। ਇਸ ਤਰ੍ਹਾਂ ਹੀ ਮਾਹੌਲ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈ। ਜੇਕਰ ਅਸੀਂ ਚੋਣਾਂ ਲੜਦੇ ਹਾਂ, ਕਿਸੇ ਨੇ ਇੱਕ ਦੂਜੇ ਨਾਲ ਸਾਡੀਆਂ ਸੌ ਹੁੰਦੀਆਂ, ਪਿੰਡਾਂ ਦੇ ਵਿੱਚ ਗਿਲੇ ਸ਼ਿਕਵੇ ਹੁੰਦੇ, ਇਸ ਕਰਕੇ ਸਾਡੇ ਸਾਰੇ ਗਿਲੇ ਸ਼ਿਕਵੇ ਜਿਹੜੇ ਉਹ ਖਤਮ ਹੋ ਗਏ ਹੈ। ਤਾਂ ਅਸੀਂ ਇੱਕ ਵਧੀਆ ਪੰਚਾਇਤ ਮੈਂਬਰ ਉਹਨਾਂ ਦੇ ਤੇ ਸਾਡੇ ਦੋਨਾਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਸ- ਸੰਮਤੀ ਦੇ ਨਾਲ ਜਿਹੜੀ ਸਾਡੀ ਇਹ ਸਰ।